ਕਈ ਮੋਜੀਆਂ ਤੇ ਚਰਨੀ ਸੀ ਝੁਕਾਨ, ਤੱਕ ਤੱਕ ਕੇ ਕਈ ਮੋਚੀਆਂ ਤੇ ਚਰਨੀ ਸੀ ਝੁਕਾਨ।
ਤੱਕ ਕੇ ਕਈ ਮੋਚੀਆਂ ਤੇ ਚਰਨੀ ਸੀਸ ਝੁਕਾਣ, ਤੱਕ ਤੱਕ ਕੇ ਕਈ ਮੋਚੀਆਂ ਤੇ ਚਰਨੀ ਸੀਸ ਝੁਕਾਣ, ਤੱਕ ਤੱਕ ਕੇ ਕਈ ਮੋਚੀਆਂ ਤੇ ਚਰਨੀ ਸੀਸ ਝੁਕਾਣ।
ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਕੋਠਾ ਸਾਹਿਬ ਦੇ ਪਾਵਨ ਪਵਿੱਤਰ ਸਥਾਨ ਉੱਤੇ ਦੀਵਾਨ ਸਜਾ ਕੇ ਬੈਠੇ ਨੇ। ਬੇਦੀ ਤ੍ਰੇਹਣ ਭੱਲੇ ਸੰਗਤੀ ਰੂਪ ਅੰਦਰ ਪਾਤਸ਼ਾਹ ਦੇ ਪਾਵਨ ਚਰਨਾਂ ਵਿੱਚ ਜੁੜ ਕੇ ਬਿਰਾਜਮਾਨ ਹੋਏ। ਚੇਤੇ ਰੱਖੋ, ਮੈਂ ਅਕਸਰ ਬਿਨੈ ਕਰਦਾ ਹਾਂ ਕਿ ਗੁਰੂ ਨਾਨਕ ਦੇ ਘਰ ਦੇ ਵਿੱਚ ਜਿਹੜਾ ਯੋਗ ਹੋਵੇ, ਉੱਤਰਾਧਿਕਾਰੀ ਹੋਵੇ, ਉਹਨੂੰ ਬਖਸ਼ਿਸ਼ ਮਿਲਦੀ ਹੈ। ਤਖਤ ਬਹਿ ਤਖਤੈ ਕੇ ਲਾਇਕ। ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਗੁਰਿਆਈ ਦੀ ਛੇਵੀਂ ਜੋਤ ਗੁਰੂ ਨਾਨਕ ਦੀ ਬਣ ਸੁਭਾਏਮਾਨ ਹੋਏ। ਗੁਰੂ ਨਾਨਕ।